ਮਿੱਤਰੋ, ਜਿਹੜੇ ਆਪਣੇ ਜੱਟ ਜ਼ਿਮੀਂਦਾਰ ਹੁੰਦੇ ਆਗੇ ਭਾਈ, ਉਹ ਇੱਕ ਦਿਨ ਦੋ ਦਿਨਾਂ ਦੇ ਵਿੱਚ ਵਿਹਲੇ ਹੋ ਜਾਂਦੇ ਆਗੇ। ਇੱਕ ਦਿਨ ਦੇ ਵਿੱਚ ਕਣਕ ਵੱਢ ਲੈਂਦੇ ਆ ਤੇ ਦੂਜੇ ਦਿਨ ਤੂੜੀ ਕਰ ਲੈਂਦੇ ਆ। ਪਰ ਅਸਲੀ ਔਖਾ ਤਾਂ ਆਹ ਬਾਈਆਂ ਦਾ ਗਾ, ਪੂਰਾ ਮਹੀਨਾ ਸੀਜ਼ਨ ਚੱਲਦਾ ਨਾ ਮਹੀਨਾ, ਐ ਨਹੀਂ ਹੈਗਾ ਵੀ ਥੋੜਾ ਟਾਈਮ ਲਾ ਕੇ ਛੱਡ ਜਾਂਦਾ। ਤੜਕੇ ਪੰਜ ਵਜੇ ਆ ਜਾਂਦੇ ਨੇ ਤੇ ਰਾਤ ਨੂੰ ਬਾਰਾਂ ਵਜੇ ਜਾਂਦੇ ਨੇ, ਬਾਰਾਂ ਵਜੇ। ਇਹਦੇ ਵਿੱਚ ਨੌਜਵਾਨ ਬਾਈ ਵੀ ਨੇਗੇ ਤੇ ਬਜ਼ੁਰਗ ਵੀ ਨੇਗੇ, ਸਾਰੇ ਨੇਗੇ, ਪਿਓ ਪੁੱਤਾਂ ਦੀਆਂ ਜੋੜੀਆਂ ਵੀ ਨੇਗੀਆਂ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਵਾਂਗੇ ਆਪਾਂ। ਤੇ ਕਿੰਨੇ ਮੇਹਨਤੀ ਲੋਕ ਨੇ ਯਾਰ, ਇੱਕ ਸ਼ੇਅਰ ਇਹਨਾਂ ਨੂੰ ਬਣਦਾ ਹੀ ਬਣਦਾਗਾ। ਤੇ ਸਾਰੇ ਬਾਈਆਂ ਦੇ ਕਨੀ ਕੈਮਰਾ ਮਾਰੂੰਗਾ ਮੈਂ, ਤੁਸੀਂ ਦੇਖੀ ਜਾਂਦੇ ਹੋ ਦੋਸਤੋ। ਤੇ ਸਤਿ ਸ਼੍ਰੀ ਅਕਾਲ ਬਾਈ, ਬੋਲਦਾ ਨਹੀਂ?
ਸਤਿ ਸ੍ਰੀ ਅਕਾਲ।
ਠੀਕ ਹੋ? ਤੇ ਇੱਧਰ ਕੈਮਰੇ ਤੋਂ ਘਬਰਾਉਂਦੇ ਨੇ ਸਾਡੇ ਬੰਦੇ ਥੋੜਾ ਥੋੜਾ। ਤੇ ਇੱਧਰ ਆਹ ਬਾਈ ਆ, ਇਹਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ?
ਵਧੀਆ ਬਾਈ।
ਕਿਵੇਂ ਲੱਗਦਾ ਬਾਈ ਕੰਮ ਕਰਕੇ?
ਕੰਮ ਕਰਕੇ ਤਾਂ ਬਸ ਤੈਨੂੰ ਪਤਾ ਹੀ ਆ ਬਾਈ।
ਹਾਂ।
ਕਿਵੇਂ ਲੱਗਦਾ ਹੁੰਦਾ।
ਵੀ ਵਧੀਆ ਸਕੂਨ ਮਿਲਦਾ ਕੰਮ ਕਰਕੇ?
ਹਾਂ ਹਾਂ ਬਾਈ।
ਚੋਰੀ ਠੱਗੀ ਨਾਲੋਂ ਵੀ ਵਧੀਆ ਕੰਮ ਆ ਇਹ।
ਹਾਂ ਹਾਂ ਬਾਈ, ਵਧੀਆ।
ਵੀ ਮਿਹਨਤ ਦੀ ਕਮਾਈ ਕਰਕੇ ਖਾਣਾ।
ਕਮਾਈ ਕਰਕੇ।
ਵਿਆਹਿਆ ਹੋਇਆ ਬਾਈ ਤੂੰ?
ਹਾਂ ਬਾਈ, ਦੋ ਜਵਾਕ ਨੇ।
ਹਾਂ।
ਕਰਨਾ ਹੀ ਪਊਗਾ ਕੰਮ ਤਾਂ ਹੁਣ।
ਕਿੰਨੇ ਕੁ ਵਜੇ ਆ ਜਾਂਦੇ ਹੋਗੇ?
ਛੇ ਵਜੇ ਆ ਜਾਂਦੇ ਆ।
ਛੇ ਵਜੇ ਆ ਜਾਂਦੇ ਹੋਗੇ?
ਹਾਂ।
ਤੇ ਜਾਂਦੇ ਕਿੰਨੇ ਵਜੇ ਹੋ?
ਬਾਰਾਂ ਵਜੇ ਬਾਈ।
ਵੀ ਮਤਲਬ ਜਦੋਂ ਜ਼ਿਆਦਾ ਭੀੜ ਹੋ ਜਾਏ ਇੱਥੇ ਮੰਡੀ 'ਚ, ਜ਼ਿਆਦਾ ਟਾਈਮ ਵੀ ਲੱਗ ਜਾਂਦਾ ਗਾ।
ਜ਼ਿਆਦਾ ਵੀ ਟਾਈਮ ਲੱਗ ਜਾਂਦਾ।
ਤੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ, ਉਹ ਤਾਂ ਵੀ ਮੰਨ ਲਓ ਵੀ ਇੱਕ ਦੋ ਦਿਨਾਂ 'ਚ ਵਿਹਲੇ ਹੋ ਜਾਂਦੇ ਨੇ ਨਾ?
ਹਾਂ, ਉਹ ਤਾਂ ਇੱਕ ਦੋ ਦਿਨਾਂ 'ਚ।
ਪਰ ਤੁਹਾਡਾ ਸੀਜ਼ਨ ਲੰਮਾ ਚੱਲਦਾ ਹਨਾ?
ਹਾਂ ਹਾਂ ਹਾਂ।
ਤੇ ਦੋਸਤੋ, ਇਹੀ ਜੀ ਗੱਲ ਨਹੀਂ ਹੈਗੀ, ਇੱਥੇ ਪੜ੍ਹੇ ਲਿਖੇ ਨੌਜਵਾਨ ਵੀ ਕੰਮ ਕਰਦੇ ਨੇ, ਆ- ਆਪਦੇ ਹੱਥੀਂ ਕਮਾਈ ਕਰਕੇ ਖਾਂਦੇ ਨੇ। ਇੱਧਰ ਬਾਈ ਫਿਰਦਾ, ਬੀਏ ਪਾਸ ਹੈਗਾ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ? ਪਹਿਲਾਂ ਦਰਸ਼ਕਾਂ ਨੂੰ ਬਾਈ ਐਂ ਦੱਸ ਦਿਓ ਵੀ ਤੁਸੀਂ ਪੜ੍ਹੇ ਕਿੰਨਾ ਹੋਏ ਹੋਗੇ?
ਬੀਏ ਪਾਸ ਆ ਬਈ।
ਅੱਛਾ ਅੱਛਾ, ਤੇ ਕਿਵੇਂ ਲੱਗਦਾ ਬਾਈ, ਕਿੰਨਵਾਂ ਸੀਜ਼ਨ ਹੈ ਤੇਰਾ ਕੰਮ ਕਰਨ ਦਾ?
ਮੈਂ ਚਾਰ ਪੰਜ ਸਾਲ ਹੋ ਗਏ।
ਅੱਛਾ, ਇਸੇ ਕੰਮ 'ਚ ਹੀ?
ਹਾਂ ਜੀ।
ਤੇ ਸਕੂਨ ਮਿਲਦਾ ਕੰਮ ਕਰਕੇ ਹੈ?
ਹਾਂ ਬਈ।
ਤੇ ਨੀਂਦ ਵਧੀਆ ਆ ਜਾਂਦੀ ਹੈ ਬਾਈ ਸਕੂਨ ਵਾਲਾ ਕੰਮ ਕਰਕੇ?
ਨੀਂਦ ਆਈ ਜਾਂਦੀ ਹੈ ਬਈ।
ਹਾਂ। ਤੇ ਦੋਸਤੋ, ਇਹ ਨੇ ਅਸਲੀ ਮੇਹਨਤੀ ਲੋਕ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਵੀ ਫਿਰਦੇ ਨੇ ਬਾਈ ਨਾਲ, ਇਹਦੇ ਨਾਲ ਗੱਲਬਾਤ ਕਰਾਂਗੇ ਆਪਾਂ। ਤੇ ਬਾਈ ਕੋਈ ਗਿਲਾ ਸ਼ਿਕਵਾ ਯਾਰ?
ਗਿਲਾ ਸ਼ਿਕਵਾ ਆਹੀ ਆ ਬਾਈ, ਆਹ ਦੇਖ ਹੁਣ ਬਾਰਿਸ਼ ਪੈਣ ਲੱਗ ਗਈ।
ਹਾਂ।
ਢੇਰੀ ਖੰਡਾਈ ਪਿਆ, ਹੁਣ ਜ਼ਿਮੀਂਦਾਰ ਹੈ ਨਹੀਂ।
ਹਾਂ।
ਇਹੀ ਸਾਨੂੰ ਹੁਣ ਇਕੱਠੀ ਕਰਨੀ ਪਈ।
ਤੁਹਾਡੇ ਸਿਰ ਤੇ ਹੀ ਆ ਸਾਰਾ?
ਸਾਡੇ ਸਿਰ ਤੇ ਹੀ ਚੱਲਣਾ ਸਾਰਾ।
ਹਾਂ। ਵੀ
ਜੇ ਬਾਰਿਸ਼ ਹਟੂਗੀ ਤਾਂ ਅਸੀਂ ਭਰਾਂਗੇ।
ਹਾਂ।
ਠੀਕ ਆ ਨਾ?
ਠੀਕ ਆ, ਵੀ ਕਿਸੇ ਦਾ ਮਾੜਾ ਨਾ ਕਰੋ।
ਕਿਸੇ ਦਾ ਮਾੜਾ ਨਾ ਹੋਵੇ, ਨਾ ਆਪਦਾ ਨਾ ਕਿਸੇ ਹੋਰ ਦਾ।
ਹਾਂ, ਤੇ ਇੱਧਰ ਖੜ ਜਾ ਬਾਈ, ਇੱਕ ਮਿੰਟ ਗੱਲਬਾਤ ਕਰਦੇ ਆ ਵੀ ਕਿਸੇ ਦਾ ਮਾੜਾ ਨਾ ਹੋਵੇ ਹੈ।
ਹਾਂਜੀ ਹਾਂ, ਪਰਮਾਤਮਾ ਤੰਦਰੁਸਤੀਆਂ ਰੱਖੇ।
ਹਾਂ।
ਕੰਮ ਵਧੀਆ ਚੱਲੀ ਜਾਵੇ।
ਕੰਮ ਵਧੀਆ ਚੱਲੀ ਜਾਵੇ। ਦੋਸਤੋ, ਦੇਖ ਸਕਦੇ ਹੋ ਤੁਸੀਂ ਸੋਚ ਕਿੰਨੀ ਵਧੀਆ ਬਾਈਆਂ ਦੀ। ਰਾਤ ਦੇ ਬਾਰਾਂ ਬਾਰਾਂ ਵੱਜ ਜਾਂਦੇ ਇਹਨਾਂ ਬਾਈਆਂ ਨੂੰ ਕੰਮ ਕਰਦਿਆਂ ਨੂੰ, ਤੇ ਇੱਕ ਸ਼ੇਅਰ ਇਹਨਾਂ ਨੂੰ ਬਣਦਾ ਹੀ ਬਣਦਾਗਾ। ਤੇ ਕਿਹੜੇ ਕਿਹੜੇ ਵੀਰ ਮੰਡੀਆਂ ਦੇ ਵਿੱਚ ਕੰਮ ਕਰਦੇ ਆਗੇ, ਉਹ ਵੀ ਕਮੈਂਟ ਜ਼ਰੂਰ ਕਰਿਓ ਤੇ ਆਹ ਬਾਈਆਂ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ।